ਇਹ ਨਜ਼ਾਰਾ ਦੇਖ ਕੇ ਤਾਂ ਕਿਸੇ ਦਾ ਵੀ ਉੱਤੇ ਦਾ ਸਾਹ ਉੱਤੇ ਤੇ ਥੱਲੇ ਦਾ ਥੱਲੇ ਰਹਿ ਜਾਵੇ, ਜਿੱਥੇ Ajnala ਕੋਲ ਪਿੰਡ ਰੁੱਡੇਵਾਲ 'ਚ ਖੇਤਾਂ 'ਚ ਕਰੀਬ ਅੱਠ ਫੁੱਟ ਲੰਮਾ ਅਜਗਰ ਆ ਗਿਆ। ਜੇ ਕੋਈ ਹੋਰ ਹੁੰਦਾ ਤਾਂ ਕਰੀਬ ਜਾਣ ਦੀ ਕੋਸ਼ਿਸ਼ ਵੀ ਨਾ ਕਰਦਾ, ਪਰ ਇਸ ਪਿੰਡ 'ਚ ਤਾਂ ਲੋਕਾਂ ਨੇ ਜਿਵੇਂ ਅਜਗਰ ਨੂੰ ਮਨੋਰੰਜਨ ਦਾ ਸਾਧਨ ਹੀ ਬਣਾ ਲਿਆ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਇਸ ਅੱਠ ਫੁੱਟ ਲੰਮੇ ਅਜਗਰ ਨੂੰ ਚੁੱਕ-ਚੁੱਕ ਕੇ ਦੇਖ ਰਹੇ ਨੇ ਕਿ ਇਸ ਦਾ ਭਾਰ ਕਿੰਨਾ ਹੈ।
ਨਹੀਂ ਥਰੀ ਫੜ ਇਥੇ ਮਰਨਾ ਵਾ।
ਪਿੱਛੇ ਲੈ ਆਵੋ ਭਲਾ, ਖਿਚਾਉਣਾ ਆਉਂਦਾ ਪਿਛਾਂ।
ਪਿੱਛੇ ਖਿੱਚ, ਖਿੱਚਣਾ ਪਿੱਛੇ। ਇਹ ਚੱਲਾ ਕਿੱਥੇ ਆ?
ਪਿਛਾਂਹ ਆ ਜਾਊਗਾ।
ਕੰਨ ਤੇ ਫੂਕ ਮਾਰ ਕੇ ਇਹਨੂੰ ਪੁੱਛ। ਪਛਾਣ ਲਿਆ ਹਵਲਾ।
ਕਿੰਨਾ ਕੁ ਹੋਊਗਾ?
ਬਾਬਾ ਭਾਰਾ।
ਇਹਨਾਂ ਲੋਕਾਂ ਨੂੰ ਜਿਵੇਂ ਇਸ ਗੱਲ ਦਾ ਖੌਫ ਹੀ ਨਹੀਂ ਕਿ ਅਜਗਰ ਇਹਨਾਂ ਨੂੰ ਸੱਟ ਵੀ ਪਹੁੰਚਾ ਸਕਦਾ ਹੈ। ਉੱਥੇ ਇਹ ਸਭ ਤੋਂ ਬਾਅਦ ਕਿਸੇ ਵੱਲੋਂ ਜੰਗਲਾਤ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ ਗਈ ਤੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਆ ਕੇ ਮੌਕੇ ਤੇ ਇਸ ਅਜਗਰ ਤੇ ਕਾਬੂ ਪਾਇਆ।
ਹਰਜੀਤ ਸਿੰਘ, ਬਲਾਕ ਅਫਸਰ Ajnala. ਇਹ ਅੱਜ ਤਕਰੀਬਨ ਸਾਨੂੰ ਕੋਈ ਤਿੰਨ ਕੁ ਵਜੇ ਨਾਲ ਇਨਫੋਰਮੇਸ਼ਨ ਮਿਲੀ ਕਿ ਇੱਕ ਅਜਗਰ ਅ, ਖੇਤਾਂ ਵਿੱਚ ਆਇਆ ਤੇ ਅਸੀਂ ਆਪਣੀ ਟੀਮ ਕੇਵਲ ਸਿੰਘ ਵਨਗਾਰਡ ਦੇ ਨਾਲ ਭੇਜੀ, ਜਿਹਦੇ ਅਕੋਰਡਿੰਗ ਅਸੀਂ ਇਹਨੂੰ ਕੈਚ ਕਰਕੇ ਪਕੜ ਕੇ ਤੇ ਇਹ ਲਿਆਂਦਾ। ਇਹ ਤਕਰੀਬਨ ਕੋਈ ਅੱਠ ਕੁ ਫੁੱਟ ਲੰਬਾ ਤੇ ਕਾਫੀ ਜ਼ਹਿਰੀਲਾ ਅਜਗਰ ਆ ਤੇ ਇਹਨੂੰ ਹੁਣ ਅਸੀਂ ਕਮਾਲਪੁਰ ਦੇ ਜੰਗਲ 'ਚ ਛੱਡ ਕੇ ਆਵਾਂਗੇ।
ਪਿੰਡ 'ਚ ਅਜਗਰ ਦੇਖੇ ਜਾਣ ਦੇ ਬਾਅਦ ਪਿੰਡ ਦੇ ਲੋਕ ਕਈ ਘੰਟੇ ਤਾਂ ਉਸ ਨੂੰ ਖੇਡ ਸਮਝ ਕੇ ਖੇਡਦੇ ਰਹੇ। ਉਹ ਤਾਂ ਖੈਰ ਰਹੀ ਕਿ ਇਸ ਅਜਗਰ ਨੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ। Ajnala ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।